ਅਸੀਂ ਪ੍ਰੈਸ ਕਾਨਫਰੰਸ ਕੀਤੀ ਹੈ, ਉਹਦਾ ਮੇਨ ਮੋਟਿਵ ਹੈ ਕੁਝ ਬਲੈਕਮੇਲਰ ਲੱਖਾ ਸਿਧਾਣਾ, ਕਾਲਾ ਪਾਣੀ ਮੋਰਚਾ ਲੋਕਾਂ ਨੂੰ ਭੜਕਾ ਰਹੇ ਆ ਕਿ ਤਿੰਨ ਦਸੰਬਰ ਨੂੰ ਜਾ ਕੇ ਉੱਥੇ ਅਸੀਂ ਬੁੱਢੇ ਨਾਲੇ ਦਾ ਜਿਹੜਾ ਦੇ ਪਾਈਪ ਸਾਡੇ ਪੈ ਰਹੇ ਆ, ਉਹ ਬੰਦ ਕਰਨੇ ਆ। ਪਰ ਅਸੀਂ ਉਹਦੀ ਤਿਆਰੀ ਕਰ ਲਈ ਹੈ, ਲੱਖ ਬੰਦਾ ਲੈ ਕੇ ਸਵਾਗਤ ਕਰਾਂਗੇ। ਮੈਂ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਅਗਰ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਹੈ ਜਾਂ ਕੋਈ ਲਾ ਆਰਡਰ ਲਾ ਆਰਡਰ ਖਰਾਬ ਹੁੰਦਾ ਹੈ, ਤਾਂ ਉਹਦਾ ਜ਼ਿੰਮੇਦਾਰ ਪ੍ਰਸ਼ਾਸਨ ਔਰ ਸਰਕਾਰ ਔਰ ਲੁਧਿਆਣਾ ਦਾ ਡੀਸੀ ਹੋਏਗਾ, ਕਿਉਂਕਿ ਅਸੀਂ ਆਪਣੇ ਸਾਡੇ ਘਰ ਹਮਲਾ ਕਰਨ ਆ ਰਿਹਾ ਹੈ। ਹਜੇ ਤੱਕ ਪ੍ਰਸ਼ਾਸਨ ਨੇ ਉਹਨਾਂ ਤੇ ਐਫ ਆਈ ਆਰ ਵੀ ਹੋਈ ਹੈ ਇੱਕ, ਸਾਡੇ ਬੰਦ ਕਰਨ ਦੀ ਉਹਨੇ ਇੱਕ ਰਿਹਰਸਲ ਵੀ ਕੀਤੀ, ਅਸੀਂ ਐਫ ਆਈ ਆਰ ਵੀ ਕਰਾਈ ਹੈ। ਹਜੇ ਤੱਕ ਸੀਪੀ ਸਾਹਿਬ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ, ਹਜੇ ਤੱਕ ਉਹਨਾਂ ਤੇ ਕਾਰਵਾਈ ਨਹੀਂ ਕੀਤੀ। ਅ- ਮੇਰੇ ਤੇ ਰਾਹੁਲ ਜੀ ਵੱਲੋਂ ਐਫ ਆਈ ਆਰ ਉਹਨਾਂ ਦੇ ਉੱਤੇ। ਤੇ ਅਸੀਂ ਹੁਣ ਸਾਰੀ ਪ੍ਰੈਸ ਮਾਡੀਆ, ਅਸੀਂ ਲੱਖ ਵਪਾਰੀ, ਟੈਕਸਟਾਈਲ ਇੰਡਸਟਰੀ ਜਿਹੜੀ ਹੈਗੀ ਆ, ਸਾਡੀ ਰੀੜ੍ਹ ਦੀ ਹੱਡੀ ਆ ਪੰਜਾਬ ਦੀ। ਜੇ ਇੱਥੋਂ ਚਲੇਗੀ, ਪੰਜਾਬ ਦਾ ਬਿਲ- ਬਿਲਕੁਲ ਬੇਰੁਜ਼ਗਾਰ ਹੋ ਜਾਊਗਾ, ਸਾਰੀ ਇੰਪਲਾਇਮੈਂਟ ਘਟ ਜਾਊਗੀ, ਲੋਕ ਸੜਕਾਂ ਤੇ ਆ ਜਾਣਗੇ।
ਸਰ, ਇੱਕ ਜਿਹੜਾ ਤੁਹਾਡੀ ਦੋ ਤਰੀਕ ਹੈਗੀ ਹੈ ਲਾਸਟ, ਉਹਦੇ ਬਾਰੇ ਕੀ ਕਹਿਣਾ ਵਾ? ਉੱਤੇ ਕੀ ਕਰ ਰਹੇ ਹੋ, ਜਿਹੜਾ ਤੁਹਾਨੂੰ ਆਰਡਰ ਮਿਲਿਆ ਹੋਇਆ ਵਾ ਕਿ ਦੋ ਤਰੀਕ ਤੋਂ ਬਾਅਦ?
ਸਾਡਾ ਕੇਸ ਐਨਜੀਟੀ ਚ ਚੱਲ ਰਿਹਾ ਜੀ।
ਸੋ ਦੋ ਤਰੀਕ ਨੂੰ ਹੀਅਰਿੰਗ ਹੈ, ਲਾਸਟ ਡੇਟ ਨਹੀਂ ਹੈਗੀ ਸਰ ਕੋਈ।
ਲਾਸਟ ਡੇਟ ਨਹੀਂ ਹੈ ਜੀ, ਉਹ ਅਗਲੀ ਤਰੀਕ ਹੈ।
ਇਹ ਕਿਸ ਦੀ ਨਲਾਇਕੀ ਦਾ ਖਮਿਆਜਾ ਡਾਈਂਗ ਯੂਨਿਟਾਂ ਨੂੰ ਭੁਗਤਣਾ ਪੈ ਰਿਹਾ ਹੈਗਾ? ਤਿੰਨ ਦਸੰਬਰ ਨੂੰ ਐਲਾਨ ਕੀਤਾ ਕਾਲੇ ਮੋਰਚੇ ਨੇ, ਦੋਏ ਸੀਟੀਪੀ ਤਾਜਪੁਰ ਰੋਡ ਤੇ ਫੋਕਲ ਪੁਆਇੰਟ ਬੰਦ ਕਰਨਾ। ਕੀ ਗਲਤੀਆਂ ਨੇ? ਪਾਣੀ ਜਿਹੜਾ ਇਰੀਗੇਸ਼ਨ ਲਈ ਵਰਤਿਆ ਜਾਣਾ ਸੀ, ਕਿਉਂ ਨਹੀਂ ਵਰਤਿਆ ਜਾ ਰਿਹਾ?
ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਜੀ ਕਿ ਜਿਹੜੀ ਸਾਡੀ ਪਾਣੀ ਪਾਣ ਦੀ ਮਨਜ਼ੂਰੀ ਹੈ, ਉਹ ਬੁੱਢੇ ਨਾਲੇ 'ਚ ਨਹੀਂ ਹੈਗੀ, ਲੋਅਰ ਬੁੱਢੇ ਨਾਲੇ ਦੀ ਹੈਗੀ ਹੈ। ਪਾਣੀ ਲੋਅਰ ਬੁੱਢੇ ਨਾਲੇ 'ਚ ਜਾਊਗਾ, ਉੱਥੇ ਅੱਗੇ ਜਾ ਕੇ ਇਰੀਗੇਸ਼ਨ 'ਚ ਯੂਜ਼ ਹੋ ਸਕਦਾ। ਪਰ ਸਰਕਾਰ ਨੇ ਛੱਤੀ ਕਰੋੜ ਰੁਪਏ ਨਾ ਖਰਚ ਕਰਦੇ ਹੋਏ ਛੱਤੀ ਕਰੋੜ ਖਰਚ ਨਹੀਂ ਕੀਤਾ, ਜਿਹਦੇ ਕਰਕੇ ਸਾਨੂੰ ਅੱਜ ਪੀਪੀਸੀਬੀ ਨੇ, ਸੀਪੀਸੀਬੀ ਨੇ ਤੇ ਆਰਡਰ ਕੱਢਤੇ ਕਿ ਇਹਨਾਂ ਦੀ ਈਸੀ ਦੀ ਕੰਡੀਸ਼ਨ ਪੂਰੀ ਨਹੀਂ ਹੁੰਦੀ। ਅਸੀਂ ਜਿੱਥੇ ਪਾਣੀ ਪਾਣਾ ਸੀ ਪਾ ਰਹੇ ਹਾਂ। ਸਾਡਾ ਪਾਣੀ ਅੱਗੇ ਲੋਅਰ ਬੁੱਢੇ ਨਾਲੇ ਤੱਕ ਲੈ ਕੇ ਜਾਣਾ ਪੰਜਾਬ ਸਰਕਾਰ ਦਾ ਕੰਮ ਸੀ। ਸਾਡੇ ਕੋਲ ਰਿਟਨ ਪਏ ਆ, ਅਸੀਂ ਉਹ ਐਨਜੀਟੀ 'ਚ ਦਿਖਾਏ, ਅਸੀਂ ਉਹਨਾਂ ਨੂੰ ਦੱਸਿਆ ਸਾਰੀ ਗੱਲ ਕੀ ਹੈ। ਪੀਪੀਸੀਬੀ ਨੇ ਹੀ ਪੈਸੇ ਦੇ ਰਹੇ ਸੀ ਨਹਿਰ ਬਣਾਉਣ ਦੇ, ਅੱਜ ਤੱਕ ਪੈਰ ਬਣਾਉਣ ਦੇ ਦਿੱਤੇ ਨਹੀਂ ਹੈਗੇ। ਇਸ ਲਈ ਅਸੀਂ ਪੰਜਾਬ ਸਰਕਾਰ ਨੂੰ ਰਿਕੁਐਸਟ ਕਰਦੇ ਹਾਂ ਕਿ ਜਿਹੜੀ ਇਹ ਛੱਤੀ ਕਰੋੜ ਦੀ ਨਹਿਰ ਹੈ, ਇਹ ਜਲਦੀ ਤੋਂ ਜਲਦੀ ਬਣਾਈ ਜਾਵੇ। ਆਹ ਲੋਅਰ ਨਾਲਾ, ਜਿਹੜਾ ਲੋਅਰ ਬੁੱਢਾ ਨਾਲਾ, ਇਹ ਦੁਬਾਰਾ ਰਿਵਾਈਵ ਕੀਤਾ ਜਾਵੇ, ਤਾਂ ਕਿ ਜਿਹੜਾ ਟਕਰਾਵ ਹੋ ਰਿਹਾ, ਇਹ ਜਿਹੜਾ ਪਾਣੀ ਸਾਡਾ ਅੱਜ ਵਲੀਪੁਰ 'ਚ ਸਤਲੁਜ 'ਚ ਮਿਕਸ ਹੋ ਰਿਹਾ, ਉੱਥੇ ਬੰਨ ਲਾਇਆ ਜਾਵੇ ਤੇ ਨਹਿਰ ਬਣਾ ਕੇ ਜਿਹੜਾ ਪਾਣੀ ਆ ਮੋਗੇ ਤੱਕ ਭੇਜਿਆ ਜਾਵੇ।
ਹੁਣ ਉਹਨਾਂ ਤਿੰਨ ਤਰੀਕ ਨੂੰ ਕਿਹਾ ਬੰਦ ਕਰਨਾ।
ਦੀ ਤਿਆਰੀ ਆ, ਜਿਵੇਂ ਸਮਾਜ ਸੇਵੀਆਂ ਦਾ ਐਲਾਨ ਆ, ਉਹਨੂੰ ਲੈ ਕੇ ਹੁਣ ਤੁਹਾਡੀ ਕੀ ਵਿਉਂਤਬੰਦੀ ਹੈ?
ਸਮਾਜ ਸੇਵੀ, ਸਮਾਜ ਸੇਵੀ ਨਹੀਂ, ਬਲੈਕਮੇਲਰ।
ਸਮਾਜ ਸੇਵੀ।
ਬਲੈਕਮੇਲਰ ਨੇ।
ਸਮਾਜ ਸੇਵੀ ਗਲਤ ਸ਼ਬਦ ਹੈ।
ਅੱਜ ਤੱਕ, ਹਲੋ, ਅੱਜ ਤੱਕ, ਇੱਕ ਮਿੰਟ, ਅੱਜ ਤੱਕ ਕਾਲਾ ਪਾਣੀ ਮੋਰਚੇ ਨੇ ਬੁੱਢੇ ਨਾਲੇ ਨੂੰ ਸਾਫ਼ ਕਰਨ ਦੇ ਇੱਕ ਰੁਪਏ ਖਰਚ ਨਹੀਂ ਕੀਤਾ, ਨਾ ਹੀ ਉਹਨਾਂ ਦੇ ਕੋਈ ਪੜ੍ਹੇ ਲਿਖੇ ਲੋਕ ਹੈਗੇ ਆ। ਅਸੀਂ ਐਸ ਸੀਟੀਪੀ ਪਲਾਂਟ ਢਾਈ ਸੌ ਕਰੋੜ ਦੇ ਬਣਾ ਚੁੱਕੇ ਆ, ਆਪਣੀ ਜੇਬ ਚੋਂ ਦੋ ਸੌ ਕਰੋੜ ਰੁਪਏ ਖਰਚ ਬਣਾਇਆ ਕੀਤਾ, ਪੰਜਾਹ ਕਿਲੋਮੀਟਰ ਸੀਵਰੇਜ ਪਾਏ ਆ। ਸਾਨੂੰ ਪਤਾ ਬੁੱਢੇ ਨਾਲੇ ਨੂੰ ਕਿੱਦਾਂ ਸਾਫ਼ ਕਰਨਾ, ਉਹਨਾਂ ਨੂੰ ਕੁਝ ਨਹੀਂ ਪਤਾ।
ਹੁਣ ਤਿੰਨ ਤਰੀਕ ਦੀ।
ਕੀ ਪਲੈਨਿੰਗ ਉਹਨਾਂ ਨੇ?
ਸਾਡੀ ਅਸੀਂ ਆਪਣੀ ਫੈਕਟਰੀਆਂ ਦੀ ਵੀ ਸੁ- ਸੁਰੱਖਿਆ ਕਰਾਂਗੇ, ਆਪਣੇ ਸੀਟੀਪੀ ਪਲਾਂਟ ਦੀ ਵੀ ਸੁਰੱਖਿਆ ਕਰਾਂਗੇ, ਆਪਣੀ ਸੀਟੀਪੀ ਲਾਈਨ ਦੀ ਵੀ ਸੁਰੱਖਿਆ ਕਰਾਂਗੇ ਸੀਵਰੇਜ। ਇਹ ਸਾਡਾ ਕਰਤੱਵ ਹੈ ਤੇ ਅਸੀਂ ਆਪਣਾ ਫਰਜ਼ ਪੂਰਾ ਕਰਕੇ ਦਿਖਾਵਾਂਗੇ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਅਸੀਂ ਚਾਹੁੰਦੇ ਹਾਂ ਕੋਈ ਟਕਰਾਵ ਨਾ ਹੋਵੇ, ਅਸੀਂ ਤਾਂ ਆਪਣੀ ਸੁਰੱਖਿਆ ਕਰਨੀ ਕਰਨੀ ਹੈ।
ਚੌਹਾਨ ਸਾਹਿਬ, ਤੁਸੀਂ
ਦਸੰਬਰ ਨੂੰ, ਤਿੰਨ ਦਸੰਬਰ ਨੂੰ ਉਹਨੇ ਧਮਕੀ ਦਿੱਤੀ, ਅਸੀਂ ਬੰਦ ਕਰਨ ਆਵਾਂਗੇ। ਤਿੰਨ ਦਸੰਬਰ ਨੂੰ ਉਹਦਾ ਖੁੱਲ੍ਹ ਕੇ ਸਾਹਮਣਾ ਕਰਾਂਗੇ, ਅਸੀਂ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ। ਔਰ ਤੁਸੀਂ ਦੇਖ ਲਓ, ਅੱਜ ਤਾਂ ਪ੍ਰੈਸ ਕਾਨਫਰੰਸ ਹੈ, ਆ ਪਿੱਛੇ ਕੈਮਰੇ ਮਾਰ ਕੇ ਦੇਖ ਲਓ, ਤਿੰਨ ਸੌ ਚਾਰ ਸੌ ਬੰਦਾ ਬੈਠਾ ਸਾਡਾ ਇੰਡਸਟਰੀ ਲਿਸਟ। ਸਿਰਫ ਇੱਕ ਇੱਕ ਬੰਦਾ ਕਿਹਾ ਸੀ ਮੈਂ ਫੈਕਟਰੀ 'ਚੋਂ ਇੱਕ ਆਇਓ, ਸਾਡੇ ਕੋਲ ਹੋਟਲ ਅਸੀਂ ਛੋਟਾ ਕੀਤਾ, ਇੱਕ ਆਇਓ। ਲੱਖਾਂ ਬੰਦਾ ਲੈ ਕੇ ਅਸੀਂ, ਇਹ ਲੱਖਾਂ ਨਹੀਂ, ਇਹ ਇੱਕਾ ਦੁੱਕਾ ਹੋਣਾ ਹੈ। ਇਹਦੇ ਨਾਲ ਕਿਹੜੇ ਕਿਹੜੇ ਲੋਕ ਆ ਇਹਦੇ ਨਾਲ? ਇਹਨੇ ਬੁੱਢੇ ਨਾਲ ਦੇ ਸਿਰਫ ਰਾਜਨੀਤੀ ਕਰ ਰਹੇ ਆ, ਇਹ ਬਲੈਕਮੇਲ ਕਰ ਰਹੇ ਆ। ਡਾਈਂਗ ਇੰਡਸਟਰੀ ਤੋਂ ਇੱਕ ਪੰਜੀ ਨਹੀਂ ਮਿਲਣੀ, ਡਾਈਂਗ ਇੰਡਸਟਰੀ ਤੋਂ ਈਜੀ ਸਮਝਿਆ ਜਾਂਦਾ।
ਪ੍ਰਸ਼ਾਸਨ ਜਾਂ ਕਿਸੇ ਸਰਕਾਰ ਦੇ ਨੁਮਾਇੰਦੇ ਨਾਲ ਗੱਲਬਾਤ ਹੋਈ ਹੈ? ਕਿਉਂਕਿ ਲਗਾਤਾਰ ਅ, ਗੱਲ ਆ ਰਹੀ ਹੈ ਤਿੰਨ ਤਰੀਕ ਨੂੰ।
ਦੇਖੋ, ਪ੍ਰਸ਼ਾਸਨ ਅੱਖਾਂ ਮੂਚ ਕੇ ਬੈਠਾ ਹੈ, ਅੱਖਾਂ ਮੀਚ ਕੇ ਬੈਠਾ। ਉਹਨਾਂ ਦੇ ਐਫ ਆਈ ਆਰ ਹੋਈ ਹੈ ਇੱਕ, ਉਹਨਾਂ ਨੇ ਖੁਦ ਮੰਨਿਆ ਵੀਡੀਓ ਦੇ ਵਿੱਚ ਔਰ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਹੈ, ਤੁਹਾਡੇ ਮੱਤ ਦੱਸਿਆ ਵੀ ਅਸੀਂ ਜੀ ਉਹ ਰੈਸਲ ਕਰ ਲਈ ਹੈ, ਪਰ ਉਹਦੇ ਹਜੇ ਕਾਰਵਾਈ ਨਹੀਂ ਹੋਈ। ਉਹਦੇ ਦੀ ਗੱਡੀ ਦਾ ਨੰਬਰ ਵੀ ਟਰੇਸ ਹੈ ਐਫ ਆਈ ਆਰ ਦੇ ਵਿੱਚ।
ਹਾਂਜੀ ਚੇਅਰਮੈਨ ਸਾਹਿਬ, ਐਲਾਨ ਕਰ ਦਿੱਤਾ, ਤੁਸੀਂ ਕਿਹਾ ਟਕਰਾਅ ਵਾਲੀ ਸਥਿਤੀ ਨਾ ਹੋਵੇ, ਸਾਡੇ ਵੱਲੋਂ ਵੀ ਇਕੱਠ ਹੈ। ਅਗਰ ਉਹ ਇਕੱਠ ਲੈ ਕੇ ਆਉਂਦੇ ਨੇ, ਕੀ ਹੁਣ ਲੱਗਦਾ ਹੈ ਤੁਹਾਨੂੰ ਕਿ ਉਹ ਕਹਿੰਦੇ ਕਿ ਅਸੀਂ ਸੀਟੀਪੀ ਪਲਾਂਟ ਜਿੰਨੇ ਉਹ ਬੰਦ ਕਰਾਂਗੇ? ਉਹ ਮੇਰਾ ਤਾਰ
ਦੇਖੋ, ਗੱਲ ਇਹ ਹੈਗੀ ਹੈ, ਸਭ ਤੋਂ ਮਾੜੀ ਗੱਲ ਤੇ ਚ ਇਹ ਹੈਗੀ ਹੈ ਵੀ ਦਰਿਆ ਗੰਦਾ ਕੋਈ ਹੋਰ ਕਰ ਰਿਹਾ ਔਰ ਇਲਜ਼ਾਮ ਜਿਹੜਾ ਬਿਨਾਂ ਦੇਖੇ ਬਿਨਾਂ ਪਰਖੇ ਇਹ ਜਿਹੜਾ ਡਾਈਂਗ ਇੰਡਸਟਰੀ ਤੇ ਲੱਗ ਗਿਆ। ਉਹਨਾਂ ਨੂੰ ਇਹ ਚਾਹੀਦਾ ਸੀ ਡਾਈਂਗ ਇੰਡਸਟਰੀ ਤੇ ਇਲਜ਼ਾਮ ਲਾਉਣ ਤੋਂ ਪਹਿਲਾਂ ਦੇਖਦੇ ਅਸਲੀਅਤ ਕੀ ਹੈ, ਕਿਸ ਆਦਮੀ ਨੇ ਜਿਹੜਾ ਦਰਿਆ ਗੰਦਾ ਕੀਤਾ, ਕਿਉਂ ਹੋਇਆ, ਇਹਦੇ ਪਾਣੀ ਵਿੱਚੋਂ ਕੀ ਨਿਕਲਦਾ ਹੈ, ਕਿਹੜੀ ਚੀਜ਼ ਜਿਹੜੀ ਵਰਤੋਂ ਜਾਂਦੀ ਇੰਡਸਟਰੀ ਦੇ ਵਿੱਚ ਜਿਹਦੇ ਨਾਲ ਜਾਨੀ ਨੁਕਸਾਨ ਹੁੰਦਾ। ਹੁਣ ਉਹਨਾਂ ਨੇ ਇਲਜ਼ਾਮ ਇਹ ਲਗਾਇਆ ਬਈ ਦਰਿਆ ਬੁੱਢਾ ਇਹਨਾਂ ਨੇ ਗੰਦਾ ਕੀਤਾ ਹੈ, ਪਾਣੀ ਸਾਫ਼ ਨਹੀਂ ਕਰਦੇ ਜਿਹੜੇ ਸੀਟੀਪੀ ਵਾਲੇ ਨੇ। ਸਾਡੇ ਜਿਹੜੇ ਡਾਈਂਗ ਇੰਡਸਟਰੀ ਦੇ ਤਿੰਨ ਸੀਟੀਪੀ ਨੇ, ਤੁਹਾਨੂੰ ਸਾਰਿਆਂ ਨੂੰ ਪਤਾ, ਬਾਰ-ਬਾਰ ਦੱਸ ਕੇ ਟਾਈਮ ਵੇਸਟ ਕਰਨ ਦਾ ਕੋਈ ਫਾਇਦਾ ਨਹੀਂ। ਬਾਦਰਕੇ ਰੋਡ, ਫੋਕਲ ਪੁਆਇੰਟ ਤੇ ਤਾਜਪੁਰ ਰੋਡ, ਤਿੰਨ ਸੀਟੀਪੀ ਨੇ ਔਰ ਤਿੰਨੇ ਸੀਟੀਪੀ ਜਿਹੜੇ ਅਗਰ ਉਹ ਕਹਿੰਦੇ ਪਾਣੀ ਸਾਫ਼ ਨਹੀਂ ਕਰਦੇ ਤੇ ਅਸੀਂ ਬਿਜਲੀ ਦਾ ਬਿੱਲ ਸਰਕਾਰ ਸਾਡੇ ਤੋਂ ਕਾਹਦਾ ਲੈਂਦੀ ਏ? ਅਸੀਂ ਖਾਲੀ ਮੋਟਰਾਂ ਤੇ ਨਹੀਂ ਚਲਾਉਂਦੇ, ਲੱਖਾਂ ਰੁਪਇਆ ਦਾ ਕੈਮੀਕਲ ਲੱਗਦਾ ਤਿੰਨੇ ਸੀਟੀਪੀ ਦਾ, ਕਰੋੜ ਰੁਪਏ ਦਾ ਕੈਮੀਕਲ ਕਰੋੜ ਤੋਂ ਉੱਪਰ ਲਾਉਂਦੇ ਹਾਂ ਹਰ ਮਹੀਨੇ। ਉਹ ਕੀ ਗੱਲ ਅਸੀਂ ਦਰਿਆ 'ਚ ਉੱਦੇ ਸੁੱਟਦੇ ਹਾਂ? ਤਨਖਾਹ ਦਿੰਦੇ ਹਾਂ, ਬੰਦੇ ਕੰਮ ਕਰਦੇ ਨੇ ਉਹਦੇ ਤੇ। ਔਰ ਜਿਹੜੀ ਸਭ ਤੋਂ ਵੱਡੀ ਗੱਲ, ਪਾਣੀ ਸਾਫ਼ ਹੋਣ ਤੋਂ ਬਾਅਦ ਜਿਹੜੀ ਸਲੱਜ ਨਿਕਲਦੀ ਉਹਦੇ ਵਿੱਚੋਂ, ਉਹਦਾ ਲੱਖਾਂ ਰੁਪਈਆ ਸਲੱਜ ਦਾ ਜਿਹੜਾ ਅਸੀਂ ਬਾਇਆ ਚੈੱਕ ਜਿਹੜੇ ਗੌਰਮੈਂਟ ਅਥੋਰਾਈਜ਼ ਨੇ ਉਹ ਲੈ ਕੇ ਜਾਂਦੇ ਨੇ ਸਾਡੇ ਕੋਲੋਂ, ਉਹ ਬਿਨਾਂ ਸਾਫ਼ ਪਾਣੀ ਕੀਤੇ ਅਸੀਂ ਦਿੰਦੇ ਹਾਂ।
ਮੈਂ ਉਹਨਾਂ ਲੋਕਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਤੁਸੀਂ ਦੇਖੋ ਤਾਂ ਸਹੀ, ਜਿਹੜੇ ਐਨੇ ਰੁਪਏ ਖਰਚ ਕੇ ਡਾਈਂਗ ਇੰਡਸਟਰੀ ਪਾਣੀ ਸਾਫ਼ ਕਰ ਰਹੀ ਏ, ਉਹ ਝੂਠ ਏ ਗੱਲ? ਇੱਕ ਗੱਲ ਮੈਂ ਉਹਨਾਂ ਨੂੰ ਜ਼ਰੂਰ ਕਹਿਣੀ ਚਾਹੁੰਦਾ ਵੀ ਇਹ ਲੜਾਈ ਕੀਤਿਆਂ ਮਸਲੇ ਹੱਲ ਨਹੀਂ ਹੁੰਦੇ। ਔਰ ਮੈਂ ਬੀਇੰਗ ਚੇਅਰਮੈਨ ਇਹ ਰਿਕੁਐਸਟ ਕਰਦਾ, ਕੋਈ ਚੈਲੰਜ ਨਹੀਂ ਕਰਦਾ ਉਹਨਾਂ ਨੂੰ, ਲੱਖਾ ਸਿਧਾਣਾ ਜੀ ਨੂੰ। ਅਗਰ ਕੋਈ ਉਹਨਾਂ ਨੂੰ ਸਾਡੇ ਤੋਂ, ਡਾਈਂਗ ਇੰਡਸਟਰੀ ਤੋਂ ਇਹ ਲੱਗਦਾ ਵੀ ਇਹ ਦਰਿਆ ਗੰਦਾ ਕਰਦੇ ਨੇ, ਮੈਂ ਆਪਣਾ ਨੰਬਰ ਦਿੰਦਾ, ਮੇਰੇ ਨਾਲ ਚੱਲਣ, ਮੈਂ ਉਹਨਾਂ ਨੂੰ ਦਿਖਾਣਾ ਵੀ ਦਰਿਆ ਗੰਦਾ ਕੌਣ ਕਰ ਰਿਹਾ, ਵੀ ਤੁਹਾਨੂੰ ਅਜੇ ਪਤਾ ਹੀ ਨਹੀਂ ਦਰਿਆ ਗੰਦਾ ਕੌਣ ਕਰਦਾ, ਕੌਣ ਨਹੀਂ, ਕਿੱਥੋਂ ਪਾਣੀ ਡਾਇਰੈਕਟ ਡਿਸਚਾਰਜ, ਬੁੱਢਾ ਨਾਲਾ ਕਿੰਨੇ ਪੁਆਇੰਟ ਨੇ, ਡਾਇਰੈਕਟ ਲੁਧਿਆਣੇ ਦਾ ਪਾਣੀ ਇੰਡਸਟਰੀਆਂ ਦਾ ਕਿੱਦਾਂ ਉੱਥੇ ਜਾ ਰਿਹਾ। ਕੱਲੀ ਡਾਈਂਗ ਇੰਡਸਟਰੀ ਨਹੀਂ ਹੈਗੀ, ਡਾਈਂਗ ਇੰਡਸਟਰੀ ਠੀਕ ਹੈ, ਜਿਹੜੀ ਨਹੀਂ ਸੀ ਸੀਟੀਪੀਆਂ ਨਾਲ ਜੁੜੀ ਉਹਨਾਂ ਤੇ ਬਲੇਮ ਲੱਗਿਆ, ਉਹਨਾਂ ਦੇ ਯੂਨਿਟ ਵੀ ਉਹਨਾਂ ਨੇ ਕਲੋਜ਼ ਕਰਨ ਦੇ ਆਰਡਰ ਕਰਤੇ ਕੋਰਟ ਨੇ। ਲੇਕਿਨ ਅਸੀਂ ਮਾੜਾ ਆਪਣੇ ਆਪ ਨੂੰ ਤਾਂ ਸਮਝਦੇ ਹਾਂ ਵੀ ਸਾਰਾ ਬਲੇਮ ਜਿਹੜਾ ਲੁਧਿਆਣੇ ਦਾ ਉਹ ਸਾਡੇ ਸਿਰ ਆ ਕੇ ਪੈ ਗਿਆ। ਜੁਰਮ ਕੋਈ ਹੋਰ ਕਰਦਾ, ਸਜ਼ਾ ਜਿਹੜੀ ਕਿਸੇ ਹੋਰ ਨੂੰ ਦਿੱਤੀ ਜਾਂਦੀ, ਬਲੇਮ ਕਿਸੇ ਹੋਰ ਤੇ ਲਾਇਆ ਜਾ ਰਿਹਾ। ਮੈਂ ਚੈਲੰਜ ਨਾਲ ਇਹ ਗੱਲ ਕਹਿਣੀ ਚਾਹੁੰਦਾ, ਅਗਰ ਲੁਧਿਆਣੇ ਦੇ ਕਿਸੇ ਵੀ ਬੰਦੇ ਨੂੰ ਇਹ ਲੱਗਦਾ ਕਿ ਦਰਿਆ ਜਿਹੜਾ ਅਸੀਂ ਗੰਦਾ ਕਰ ਰਹੇ ਹਾਂ, ਉਹ ਸਾਡੇ ਕੋਲ ਆਉਣ, ਅਸੀਂ ਉਹਨਾਂ ਦਾ welcome ਕਰਾਂਗੇ। ਕੋਈ ਲੜਾਈ ਝਗੜਾ ਜਾਂ ਚੈਲੰਜ ਨਹੀਂ ਮੈਂ ਕਰਨਾ ਚਾਹੁੰਦਾ ਬੀਇੰਗ ਚੇਅਰਮੈਨ। ਮੈਂ ਰਿਕੁਐਸਟਲੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵੀ ਉਹ ਸਾਡੇ ਕੋਲ ਆਉਣ, ਉਹਨਾਂ ਨੂੰ ਲੈ ਕੇ ਜਾਵਾਂਗੇ ਸੀਟੀਪੀ ਪਲਾਂਟ ਤੇ, ਇੱਕ ਇੱਕ ਚੀਜ਼ ਦਿਖਾਵਾਂਗੇ ਵੀ ਜਿਹੜੀ ਇਹ ਡਾਈਂਗ ਇੰਡਸਟਰੀ ਏ, ਇਹ ਗੰਦਾ ਨਹੀਂ ਕਰਦੀ, ਪਾਣੀ ਗੰਦਾ ਹੋਰ ਜਗ੍ਹਾ ਹੋ ਰਿਹਾ। ਤੁਹਾਨੂੰ ਵੀ ਸਾਰਿਆਂ ਨੂੰ ਪਤਾ, ਅੱਜ ਜਿਹੜਾ ਗਊਸ਼ਾਲਾ ਦੇ ਕੋਲ ਸਾਰੇ ਸ਼ਹਿਰ ਦੀ ਇੰਡਸਟਰੀ ਦਾ ਪਾਣੀ ਜਿਹੜਾ ਉੱਥੇ ਆ ਕੇ ਡਾਇਰੈਕਟ ਜਾ ਰਿਹਾ ਗਊਸ਼ਾਲਾ ਗੁਰਦੁਆਰੇ ਦੇ ਨਾਲ, ਔਰ ਅਠਾਰਾਂ ਪੁਆਇੰਟ ਜਿਹੜੇ ਹੋਰ ਨੇ ਸ਼ਹਿਰ ਦੇ, ਉਹ ਜਿਹੜੇ ਨੇ ਦਰਿਆ ਦੇ ਨਾਲ ਨਾਲ ਤੁਸੀਂ ਦੇਖੇ ਕਿਸ ਤਰ੍ਹਾਂ ਪਾਣੀ ਜਾ ਰਿਹਾ। ਜਿਹੜੀ ਡਾਈਂਗ ਇੰਡਸਟਰੀ ਕੰਮ ਵਧੀਆ ਕਰਦੀ ਏ, ਪਾਣੀ ਸਾਫ਼ ਕਰਕੇ ਦਰਿਆ 'ਚ ਸਿੱਟਦੀ ਏ, ਔਰ ਜਦ ਕਿ ਕਈ ਸਾਡੇ ਕੋਲ ਬੰਦੇ ਜਿਹੜੇ ਆ ਕੇ ਇੱਥੇ ਦੇਖ ਕੇ ਜਾਂਦੇ ਨੇ, ਬਕਾਇਦਾ ਪੰਜਾਬ ਸਰਕਾਰ ਦੇ ਬੰਦੇ ਆਉਂਦੇ ਨੇ, ਦੇਖ ਕੇ ਜਾਂਦੇ ਨੇ, ਹਰ ਮਹੀਨੇ ਦੋ ਤਿੰਨ ਵਾਰੀ ਸੈਂਪਲ ਕਰਦੀ ਸਰਕਾਰ, ਸਾਡੇ ਕੈਮਰੇ ਲੱਗੇ ਹੋਏ ਨੇ, ਮੀਟਰ ਆਨਲਾਈਨ ਲੱਗੇ ਹੋਏ ਨੇ, ਜਦੋਂ ਮਰਜ਼ੀ ਦੇਖ ਲਓ ਵੀ ਪਾਣੀ ਟਰੀਟ ਹੋ ਰਿਹਾ ਨਹੀਂ ਹੋ ਰਿਹਾ। ਇੰਨੀਆਂ ਗੱਲਾਂ ਹੋਣ ਦੇ ਬਾਵਜੂਦ ਵੀ ਬਲੇਮ ਲੱਗੇ, ਬਹੁਤ ਮਾੜੀ ਗੱਲ ਏ। ਔਰ ਮੈਂ ਰਿਕੁਐਸਟ ਇਹ ਕਰਨੀ ਚਾਹੁੰਦਾ ਵੀ ਅਗਰ ਕੋਈ ਬੰਦੇ ਨੂੰ ਇਹ ਹੈਗੀ ਤਕਲੀਫ ਸਾਡੇ ਤੋਂ ਵੀ ਡਾਈਂਗ ਇੰਡਸਟਰੀ ਪਾਣੀ ਗੰਦਾ ਕਰਦੀ ਏ, ਉਹਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਉਹ ਸਾਡੇ ਕੋਲ ਟਾਈਮ ਲੈ ਲਵੇ, ਸੀਟੀਪੀ ਤੇ ਆਣ, ਆ ਕੇ ਚੈੱਕ ਕਰਨ, ਦੇਖਣ, ਉਸ ਤੋਂ ਬਾਅਦ ਸਾਡੇ ਤੇ ਇਲਜ਼ਾਮ ਲਾਉਣ, ਪਹਿਲਾਂ ਇਲਜ਼ਾਮ ਨਾ ਲਾਉਣ।
ਚੇਅਰਮੈਨ ਸਾਹਿਬ, ਅਗਲਾ ਠੀਕ ਹੈ। ਤੁਹਾਡਾ ਐਕਸ਼ਨ ਪਲਾਨ ਅੱਗੇ ਕੀ ਆ? ਚਲੋ ਤੁਸੀਂ ਰਿਕੁਐਸਟ ਕਰਤੀ ਉਹਨਾਂ ਨੂੰ, ਹੁਣ ਤੁਹਾਡਾ ਐਕਸ਼ਨ ਪਲਾਨ ਕੀ ਹੈ?
ਹਾਂ,
ਉਹ ਤਾਂ ਤਿੰਨ ਤਰੀਕ ਨੂੰ ਆ ਰਹੇ।
ਐਕਸ਼ਨ ਪਲਾਨ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਸਰਕਾਰ ਨੂੰ ਚਾਹੀਦਾ, ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਆਪਸ ਦੇ ਵਿੱਚ ਇੰਡਸਟਰੀ ਜਿਹੜੀ ਇੱਕ ਪੰਜਾਬ ਦੀ ਹੱਬ ਏ, ਜਿਹੜੀ ਡਾਇੰਗ ਇੰਡਸਟਰੀ, ਇਹਨੂੰ ਅਸੀਂ ਮਾਂ ਕਹਿੰਦੇ ਆ, ਬੇਬੇ ਕਹਿੰਦੇ ਆ ਹੋਜ਼ਰੀ ਦੀ, ਟੈਕਸਟਾਈਲ ਦੀ। ਇਹਦੇ ਉੱਤੇ ਕਿੰਨੇ ਹਜ਼ਾਰ ਯੂਨਿਟ ਸ਼ਹਿਰ ਤੇ ਜਿਹੜੇ ਹੋਜ਼ਰੀ ਤੇ ਟੈਕਸਟਾਈਲ ਤੇ ਨਿਰਭਰ ਨੇ। ਅਗਰ ਡਾਇੰਗ ਇੰਡਸਟਰੀ ਤੇ ਕੋਈ ਨੌਬਤ ਆਂਦੀ, ਬੰਦ ਹੁੰਦੀ, ਜਾਂ ਉਹ ਆ ਕੇ ਤਿੰਨ ਤਰੀਕ ਨੂੰ ਉਹਨੂੰ ਬਲੌਕ ਕਰਦੇ ਨੇ, ਜਿਹਦੇ ਨਾਲ ਕੱਲੀ ਡਾਇੰਗ ਇੰਡਸਟਰੀ ਨਹੀਂ, ਪੂਰੇ ਸ਼ਹਿਰ ਦੀ ਟੈਕਸਟਾਈਲ, ਪੂਰੀ ਹੋਜ਼ਰੀ ਜਿਹੜੀ ਹੈ, ਲੱਖਾਂ ਬੰਦਾ ਇਹਦੇ ਵਿੱਚ ਬੇਕਾਰ ਹੋਏਗਾ ਔਰ ਬਹੁਤ ਵੱਡਾ ਆਪਸ ਵਿੱਚ ਲੜਾਈ ਝਗੜਾ ਹੋਣ ਦੀ ਸੰਭਾਵਨਾ ਹੈ। ਸਰਕਾਰ ਨੂੰ ਚਾਹੀਦਾ ਐਡਵਾਂਸ ਹੀ ਇਹਨੂੰ ਜਿਹੜਾ ਨਕੇਲ ਪਾਵੇ ਔਰ ਇਹ ਬੈਠ ਕੇ ਬੇਸ਼ੱਕ ਉਹਨਾਂ ਨੂੰ ਜਿਨ੍ਹਾਂ ਨੂੰ ਤਕਲੀਫ ਹੈ, ਉਹਨਾਂ ਨਾਲ ਸਾਡੀ ਬੇਸ਼ੱਕ ਉੱਥੇ ਡੀਸੀ ਦਫ਼ਤਰ ਡੀਸੀ ਸਾਹਿਬ ਮੀਟਿੰਗ ਬੁਲਾ ਲੈਣ, ਸੀਪੀ ਸਾਹਿਬ ਬੁਲਾ ਲੈਣ। ਅਸੀਂ ਕੋਈ ਝਗੜਾ ਨਹੀਂ ਕਰਨਾ ਚਾਹੁੰਦੇ ਉਹਨਾਂ ਨਾਲ, ਨਾ ਕੋਈ ਸਾਡਾ ਵੈਰ ਹੈ। ਹਰ ਬੰਦੇ ਨੂੰ ਅਖਤਿਆਰ ਦੇ ਚਾਹੁੰਦਾ ਪਾਣੀ, ਅਸੀਂ ਵੀ ਚਾਹੁੰਦੇ ਹਾਂ ਪਾਣੀ ਸਾਫ਼ ਹੋਵੇ, ਆਬੋ ਹਵਾ ਵਧੀਆ ਹੋਵੇ, ਲੇਕਿਨ ਦੇਖੋ ਤਾਂ ਸਹੀ ਪਹਿਲਾਂ ਕਸੂਰ ਕਿਹਦਾ। ਕੋਈ ਲੜਾਈ ਕੀਤਿਆਂ ਮਸਲਾ ਹੱਲ ਨਹੀਂ ਹੁੰਦਾ। ਅਸੀਂ ਤਿਆਰ ਹਾਂ, ਅਗਰ ਕੋਈ ਸਾਡੀ ਹੈਲਪ ਦੀ ਲੋੜ ਹੈ ਸਾਨੂੰ ਗਾਈਡ ਕਰਨ। ਅਗਰ ਸਾਡਾ ਪਾਣੀ ਉਹਨਾਂ ਨੂੰ ਗੰਦਾ ਲੱਗਦਾ, ਅਸੀਂ ਹੋਰ ਸੁਧਾਰ ਲਿਆਵਾਂਗੇ, ਜਿੱਦਾਂ ਉਹਨਾਂ ਨੂੰ ਠੀਕ ਲੱਗਦਾ ਉਹਨਾਂ ਦੇ ਹੱਲ ਨਾਲ ਹੱਲ ਕਰ ਦਿਆਂਗੇ, ਸਾਨੂੰ ਕੋਈ ਪ੍ਰੋਬਲਮ ਨਹੀਂ, ਠੀਕ ਹੈ। ਇਸ ਕਰਕੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਸਾਡੇ ਨਾਲ ਬੇਸ਼ੱਕ ਮੀਟਿੰਗ ਕਰਨ, ਮੀਟਿੰਗ ਕਰਕੇ ਮਸਲੇ ਨੂੰ ਹੱਲ ਕਰਨਾ ਚਾਹੁੰਦੇ ਹਾਂ ਅਸੀਂ। ਅਸੀਂ ਵਪਾਰੀ ਆਦਮੀ ਹਾਂ, ਅਸੀਂ ਲੜਨਾ ਨਹੀਂ ਚਾਹੁੰਦੇ, ਅਸੀਂ ਆਪਣਾ ਵਪਾਰ ਕਰਨਾ ਹੈ। ਅਸੀਂ ਉਹਨਾਂ ਦਾ ਬੈਠ ਕੇ ਗੱਲ ਕਰਨ ਨੂੰ ਤਿਆਰ ਹਾਂ, ਆ ਕੇ ਉਹਨਾਂ ਦੀ ਤਸੱਲੀ ਕਰਾਵਾਂਗੇ। ਅਗਰ ਤਸੱਲੀ ਨਾ ਹੋਈ ਫਿਰ ਜੋ ਮਰਜ਼ੀ ਅਗਲੀ ਤਿੰਨ ਤਰੀਕ ਨੂੰ ਮਹੀਨੇ ਬਾਅਦ ਜੋ ਮਰਜ਼ੀ ਆ ਕੇ ਕਰ ਲੈਣ, ਅਸੀਂ ਤੁਹਾਨੂੰ ਕੁਛ ਨਹੀਂ ਕਹਾਂਗੇ।
ਚੇਅਰਮੈਨ ਸਾਹਿਬ ਕਿੱਥੇ ਚਲੇ ਗਏ? ਉਹੀ ਤਾਂ ਕਹਿੰਦਾ ਮੈਂ, ਬਾਕੀ ਕੰਮ ਚਾਲੂ ਹੀ। ਹਾਂਜੀ।
ਓਏ ਹੈਲੋ, ਆਜੋ ਆਜੋ, ਉੱਪਰ ਆਜੋ। ਮਾਰਾ ਫਿਰ ਥੋੜਾ ਪਿੱਛੇ ਹੋਇਓ, ਬਹੁਤ ਜ਼ਿਆਦਾ ਪਿੱਛੇ ਪਿੱਛੇ ਆਇਓ ਯਾਰ। ਹਾਂਜੀ, ਇੱਕ ਮਿੰਟ ਉਹ ਭਾਈ, ਫੋਨ ਕਰੀਏ ਥੱਲੇ। ਓਕੇ, ਚਲੋ। Okay sir, thank you. ਹਾਂਜੀ, ਬਸ।